ਜੁਡੀਸ਼ਰੀ ਦੀ ਜਦ ਵੀ ਗੱਲ ਹੁੰਦੀ ਹੈ ਤੇ ਕਈ ਵਾਰੀ ਸਵਾਲ ਉੱਠਦੇ ਨੇ ਕਿ ਲਿਟੀਗੇਸ਼ਨਸ ਬਹੁਤ ਜ਼ਿਆਦਾ ਪੈਂਡਿੰਗ ਨੇ, ਲੇਕਿਨ ਕਈ ਵਾਰੀ ਜੱਜਿਸ ਅਜਿਹੀ ਮਿਸਾਲ ਪੈਦਾ ਕਰ ਦਿੰਦੇ ਹੈ ਜਿੱਥੇ ਕਿ ਇੱਕ ਮੀਡੀਏਟਰ ਦੀ ਭੂਮਿਕਾ ਜਿਹੜੀ ਹੈ ਜੱਜਿਸ ਨਿਭਾਉਂਦੇ ਹੋਏ ਸਾਹਮਣੇ ਆਉਂਦੇ ਨੇ। ਖਾਸ ਕਰ ਜਦ ਅਸੀਂ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵਿੱਚ ਇੱਕ ਅਜਿਹਾ ਹੀ ਮਾਮਲੇ ਸਾਹਮਣੇ ਆਇਆ ਜਿੱਥੇ ਕਿ ਇੱਕ ਮੈਟਰੀਮੋਨੀਅਲ ਡਿਸਪਿਊਟ ਦੇ ਵਿੱਚ ਜੱਜ ਨੇ ਅਹਿਮ ਭੂਮਿਕਾ ਨਿਭਾਈ ਤੇ ਜਦ ਦੋਨੋਂ ਪਰਿਵਾਰਾਂ ਦੇ ਵਿੱਚ ਸਮਝੌਤਾ ਨਹੀਂ ਹੋ ਰਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਮੈਂ ਸਮਝੌਤਾ ਕਰਵਾਵਾਂਗਾ। ਤੇ ਕੀ ਪੂਰਾ ਮਾਮਲਾ ਹੈ, ਜਾਣਨ ਦੇ ਲਈ ਐਡਵੋਕੇਟ ਨੇ ਸਾਡੇ ਨਾਲ ਰਮਨ ਸਿਹਾਗ ਜੀ। ਸਿਹਾਗ ਜੀ, ਕੀ ਇਹ ਪੂਰਾ ਮਾਮਲਾ ਸੀਗਾ? ਪਟੀਸ਼ਨ, ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਮੈਟਰੀਮੋਨੀਅਲ ਸੀਗਾ ਜਿਹੜੀ ਪਟੀਸ਼ਨ।
ਹਾਂਜੀ ਮੈਡਮ, ਇਹ ਦੋ ਹਸਬੈਂਡ ਵਾਈਫ ਦੇ ਵਿੱਚ ਜਿਹੜਾ ਮਾਮਲਾ ਸੀਗਾ ਮੈਟਰੀਮੋਨੀਅਲ ਡਿਸਪਿਊਟ, ਇਹਦੇ ਵਿੱਚ ਮੈਂ ਜਿਹੜਾ ਰਿਪਰੈਜ਼ੈਂਟ ਕਰ ਰਿਹਾ ਸੀਗਾ, ਇਹ ਹਸਬੈਂਡ ਨੂੰ ਕਰ ਰਿਹਾ ਸੀਗਾ। ਐਕਚੁਅਲੀ ਇਹਨਾਂ ਦੇ ਵਿੱਚ ਟੈਂਪਰਾਮੈਂਟਲ ਕਾਫੀ ਇਸ਼ੂਜ਼ ਸੀਗੇ। ਦੋਨਾਂ ਧਿਰਾਂ ਨੇ ਕਿਹਾ ਕਿ ਜੀ ਅਸੀਂ ਇੱਕ ਦੂਜੇ ਦੇ ਨਾਲ ਬਿਲਕੁਲ ਨਹੀਂ ਰਹਿਣਾ। ਪਹਿਲਾਂ ਮੀਡੀਏਸ਼ਨ 'ਚ ਇਹੀ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਇਹ ਦੋਨੋਂ ਰੀਕਨਸਾਈਲ ਕਰ ਲੈਣ, ਇਹ ਇਕੱਠੇ ਹੋ ਜਾਣ। ਪਰ ਜਦੋਂ ਦੋਨਾਂ ਧਿਰਾਂ ਨੇ ਬਿਲਕੁਲ ਕਲੀਅਰ ਕੱਟ ਕਰਤਾ ਕਿ ਜੀ ਅਸੀਂ ਤਾਂ ਬਿਲਕੁਲ ਇੱਕ ਦੂਜੇ ਨਾਲ ਬਿਲਕੁਲ ਵੀ ਨਹੀਂ ਰਹਿ ਸਕਦੇ, ਤਾਂ ਫਿਰ ਕੋਰਟ ਨੂੰ ਵੀ ਇਹ ਲੱਗਿਆ ਕਿ ਫਿਰ why are you in the litigation? ਕਿਉਂਕਿ ਦੋਨਾਂ ਹੀ ਧਿਰ ਜਿਹੜੇ ਹੈਗੇ ਆ ਉਹ ਬਿਲਕੁਲ 30 30, 29 29 ਸਾਲ ਦੇ ਹੈਗੇ ਆ। ਤਾਂ ਕੋਰਟ ਨੂੰ ਲੱਗਿਆ ਤੁਸੀਂ ਫਿਰ ਇੰਨੀ ਲੰਬੀ ਲਿਟੀਗੇਸ਼ਨ ਚੱਲੇਗੀ, ਤਾਂ ਫਿਰ ਮੀਡੀਏਸ਼ਨ ਦੂਜੇ ਵੱਲ ਸਟਾਰਟ ਹੋਈ ਕਿ ਤੁਸੀਂ ਮਿਊਚੁਅਲ ਕੰਸੈਂਟ ਨਾਲ ਡਾਈਵੋਰਸ ਲੈ ਲਓ। ਫਿਰ ਜਦੋਂ ਇਹ ਮਾਮਲਾ ਅੱਗੇ ਵਧਿਆ ਤਾਂ ਕੁਝ ਇੱਕ ਅਮਾਉਂਟ ਡਿਸਾਈਡ ਹੋਈ। ਉਹਦੇ ਵਿੱਚ ਡਿਸਾਈਡ ਕਰਨਾ ਚਾਹ ਰਹੇ ਸੀ ਕੋਰਟ ਕਿ ਇਸ ਅਮਾਉਂਟ 'ਚ ਮੈਟਰ ਜਿਹੜਾ ਹੈ ਉਹ ਸੈਟਲ ਹੋ ਜਾਏ, ਪਰ ਕੁਝ ਪਾਰਟੀਆਂ ਦੀ ਆਪਣੀ ਇੱਕ ਈਗੋ ਹੁੰਦੀ ਹੈ, ਤਾਂ ਉਹ ਮੈਟਰ ਨਹੀਂ ਡਿਸਾਈਡ ਹੋ ਰਿਹਾ ਸੀਗਾ ਸਪੈਸੀਫਿਕ ਅਮਾਉਂਟ ਤੇ। ਫਿਰ ਮੈਂ ਤੇ ਜਿਹੜੇ ਵਾਈਫ ਦੇ ਦੂਜੀ ਪਾਰਟੀ ਦੇ ਕਾਉਂਸਲ ਸੀਗੇ, ਉਹਨਾਂ ਨੇ ਜੱਜ ਸਾਹਿਬ ਨੂੰ ਦੱਸੀ ਕਿ ਜੀ ਇਹ ਇੱਥੇ ਤਾਂ ਮੀਡੀਏਸ਼ਨ ਸ਼ਾਇਦ ਇੱਥੋਂ ਖਰਾਬ ਹੋ ਸਕਦੀ ਹੈ। ਤਾਂ ਫਿਰ ਜੱਜ ਸਾਹਿਬ ਨੇ ਇਨੀਸ਼ੀਏਟਿਵ ਲਿੱਤਾ। ਜੱਜ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਕਿਉਂ ਨਹੀਂ ਇਹ ਮੀਡੀਏਸ਼ਨ ਕਰ ਰਹੇ, ਮਿਊਚੁਅਲ ਕੰਸੈਂਟ ਨਾਲ ਤੁਸੀਂ ਅਲੱਗ ਕਿਉਂ ਨਹੀਂ ਹੋ ਰਹੇ? ਫਿਰ ਉਹਨਾਂ ਨੇ ਇੰਟਰਵੀਨ ਕੀਤਾ ਤੇ ਕਿਹਾ ਕਿ ਜੀ 12 ਲੱਖ ਇੱਕ ਜਿਹੜੀ ਅਮਾਉਂਟ ਸੀਗੀ, ਮੈਂ ਆਪਣੇ ਵੱਲੋਂ ਕੁੜੀ ਨੂੰ ਕਿਹਾ ਕਿ 11,000 ਰੁਪਏ ਦਾ ਸ਼ਗਨ ਦਊਂਗਾ ਤੇ ਤੁਸੀਂ ਇਸ 12 ਲੱਖ 11 ਹਜ਼ਾਰ ਤੇ ਆਪਣੀ ਮੀਡੀਏਸ਼ਨ ਕਰੋ, ਇਸ ਕੇਸ ਨੂੰ ਸੈਟਲ ਕਰੋ। ਤਾਂ ਫਿਰ ਇਹ ਕੇਸ ਉਹਨਾਂ ਦੀ ਇੰਟਰਵੈਂਸ਼ਨ ਤੋਂ ਬਾਅਦ ਇਹ ਕੇਸ ਸੈਟਲ ਹੋ ਗਿਆ।
ਜੱਜ ਦੀ ਭੂਮਿਕਾ ਕਿੱਦਾਂ ਦੇਖਦੇ ਹੋ? ਅਸੀਂ ਮੀਡੀਏਸ਼ਨ ਸੈਂਟਰਸ ਬਣੇ ਨੇ ਵੈਸੇ ਤਾਂ, ਲੇਕਿਨ ਜੋ ਜੱਜ ਅਜਿਹੀ ਕੇਸਿਸ ਦੇ ਵਿੱਚ ਮੀਡੀਏਟਰ ਦੇ ਤੌਰ ਤੇ ਜਦ ਆਪਣਾ ਇੱਕ ਐਗਜ਼ਾਮਪਲ ਸੈੱਟ ਕਰਨ, ਬਹੁਤ ਘੱਟ ਅਜਿਹਾ ਦੇਖਣ ਨੂੰ ਮਿਲਦਾ ਹੈ।
ਬਿਲਕੁਲ ਮੈਡਮ, ਦੇਖੀਏ, ਜਿਹੜਾ ਜੱਜ ਸਾਹਿਬ ਨੇ ਇਹ ਕਦਮ ਉਠਾਇਆ ਹੈ, ਇਹ ਮੇਰੇ ਹਿਸਾਬ ਨਾਲ ਇਹ ਇੱਕ ਇਤਿਹਾਸਿਕ ਕਦਮ ਹੈ। ਅੱਜ ਤੱਕ ਅਸੀਂ ਨਹੀਂ ਦੇਖਿਆ ਕਿ ਕਦੇ ਕਿਸੇ ਜੁਡੀਸ਼ੀਅਲ ਆਫੀਸਰ ਨੇ, ਕੋਰਟ ਨੇ ਇਸ ਤਰ੍ਹਾਂ ਦੀ ਕੋਈ ਆਪਣੇ ਵੱਲੋਂ ਇੰਨੀ ਹੈਵੀ ਅਮਾਉਂਟ ਇਸ ਸ਼ਗਨ ਦੇ ਤੌਰ ਤੇ ਦੇ ਕੇ ਕੇਸ ਨੂੰ ਸੈਟਲ ਕਰਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਤਾਂ ਇੱਕ ਬੜਾ ਇਤਿਹਾਸਿਕ ਫੈਸਲਾ ਹੈ, ਕਿਉਂਕਿ ਸਾਡੀ ਜਿਹੜੀ ਕੋਰਟਸ ਨੇ ਉਹ ਵੀ ਮੀਡੀਏਸ਼ਨ ਨੂੰ, ਲੋਕ ਅਦਾਲਤਾਂ ਨੂੰ ਕਾਫੀ ਪ੍ਰਮੋਟ ਕਰ ਰਹੀਆਂ।
ਅੱਜ ਕੱਲ੍ਹ ਹਜੇ ਵੀ 3-4 ਦਿਨ ਪਹਿਲਾਂ ਲੋਕ ਅਦਾਲਤ ਹੋਈ। ਲੋਕ ਅਦਾਲਤ ਅੱਜ ਕੱਲ੍ਹ ਤਾਂ ਬਸ ਚਲਾਨਾਂ ਵਾਸਤੇ ਰਹਿ ਗਈ ਕਿ ਜੀ ਮੇਰਾ ਚਲਾਨ ਘੱਟ ਪੈਸਿਆਂ 'ਚ ਨਿਕਲ ਜੇ, ਪਰ ਰੀਅਲ ਸੈਂਸ 'ਚ ਜਿਹੜੀ ਮੀਡੀਏਸ਼ਨ ਹੈ, ਰੀਅਲ ਸੈਂਸ 'ਚ ਜਿਹੜੀ ਲੋਕ ਅਦਾਲਤ ਹੈ, ਉਹ ਜੱਜ ਸਾਹਿਬ ਨੇ ਕੀਤੀ ਹੈ। ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਹਾਂ।
ਜੱਜ ਦਾ ਨਾਂ ਕੀ ਹੈ ਤੇ 11,000 ਰੁਪਏ ਦਾ ਸ਼ਗਨ ਉਹਨਾਂ ਨੇ ਦਿੱਤਾ, ਕਹਿ ਸਕਦੇ?
ਹਾਂਜੀ, 11,000 ਰੁਪਏ ਦਾ ਸ਼ਗਨ ਦਿੱਤਾ ਹੈ ਜੀ। ਜੱਜ ਸਾਹਿਬ ਸ਼੍ਰੀ ਭਰਤ ਜੀ ਹੈਗੇ ਜੀਐਮਆਈਸੀ ਚੰਡੀਗੜ੍ਹ 'ਚ, ਤਾਂ ਉਹਨਾਂ ਨੇ ਕੀਤਾ ਹੈ। ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜੀ। ਜੇ ਇਸ ਤਰ੍ਹਾਂ ਦਾ ਕੰਡਕਟ ਕੋਰਟ ਵੱਲੋਂ ਆ ਰਿਹਾ ਹੈ ਤਾਂ ਜਿਹੜੇ ਐਡਵੋਕੇਟਸ ਹੈ ਬਾਰ ਤੇ ਫਿਰ ਬੈਂਚ ਦੋਵਾਂ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਕਿ ਲਿਟੀਗੇਸ਼ਨ ਨੂੰ ਲੰਬਾ ਨਾ ਚਲਾ ਕੇ ਜਿੱਥੇ ਗੱਲ ਮੀਡੀਏਸ਼ਨ 'ਚ ਆਪਣਾ ਹੋ ਸਕਦੀ ਹੈ ਖਤਮ, ਉਹ ਖਤਮ ਹੋ ਜਾਵੇ।
ਠੀਕ ਹੈ, ਬਿਲਕੁਲ, ਬਹੁਤ ਅੱਛਾ ਐਗਜ਼ਾਮਪਲ ਸੈੱਟ ਕੀਤਾ ਹੈ। ਅਜਿਹੇ ਮਾਮਲੇ ਸੈੱਟ ਕਰਦੇ ਨੇ ਕਿ ਉਦਾਹਰਨ ਦਿੰਦੇ ਨੇ ਬਹੁਤ ਸਾਰੇ ਕੇਸਿਸ ਦੇ ਵਿੱਚ, ਜਿੱਥੇ ਕਿ ਸਿਰਫ ਇੱਕ ਛੋਟੀ ਜੀ ਈਗੋ ਦੇ ਲਈ, ਛੋਟੀ ਜੀ ਅਣਖ ਦੇ ਲਈ ਕੇਸਿਸ ਜਿਹੜੇ ਹੈ ਉਹ ਪੈਂਡਿੰਗ ਚੱਲ ਰਹੇ ਨੇ ਲਗਾਤਾਰ ਕੋਰਟਾਂ ਦੇ ਵਿੱਚ, ਲੇਕਿਨ ਜੱਜ ਸਾਹਿਬ ਦੀ ਇੱਕ ਛੋਟੀ ਜੀ ਕੋਸ਼ਿਸ਼ ਨੇ ਇੱਕ ਕੇਸ ਨੂੰ ਬਹੁਤ ਹੀ ਸਧਾਰਨ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਹੈ। ਤੇ ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।